ਫਿਰੋਜ਼ਪੁਰ ਦੇ ਵਿੱਚ ਪੁਲਿਸ ਨੇ ਇੱਕ ਐਨਕਾਊਂਟਰ ਕੀਤਾ ਹੈ। ਦੱਸਦੇ ਕਿ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਗੈਂਗਸਟਰ ਆਸ਼ੀਸ਼ ਚੋਪੜਾ ਦੇ ਸਾਥੀ ਮਨਪ੍ਰੀਤ ਮੰਨੂ ਦਾ ਆਹਮੋ ਸਾਹਮਣੇ ਹੋ ਗਏ ਅਤੇ ਇਸ ਦੇ ਵਿੱਚ ਮਨਪ੍ਰੀਤ ਮੰਨੂ ਤਿੰਨ ਕਤਲ ਮਾਮਲਿਆਂ ਦੇ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਲੋੜੀਂਦਾ ਸੀ। ਮਨਪ੍ਰੀਤ ਮੰਨੂ ਨੇ ਕੁਝ ਦਿਨ ਪਹਿਲਾਂ ਫਿਰੋਜ਼ਪੁਰ ਸ਼ਹਿਰ ਦੇ ਮੈਗਜ਼ੀਨ ਗੇਟ ਦੇ ਵਿੱਚ ਦੋ ਲੋਕਾਂ ਦਾ ਕਤਲ ਕੀਤਾ ਸੀ ਅਤੇ ਇਸ ਤੋਂ ਪਹਿਲਾਂ ਉਸਨੇ ਫਿਰੋਜ਼ਪੁਰ ਦੇ ਪਿੰਡ ਦੁਲਚੀ ਦੇ ਵਿੱਚ ਇੱਕ ਵਿਅਕਤੀ ਦਾ ਕਤਲ ਕੀਤਾ ਸੀ ਅਤੇ ਉੱਥੋਂ ਫਰਾਰ ਹੋ ਗਿਆ ਸੀ। ਅੱਜ ਜਦੋਂ ਪੁਲਿਸ ਨੇ ਨਾਕਾਬੰਦੀ ਕੀਤੀ ਹੋਈ ਸੀ ਅਤੇ ਮਨਪ੍ਰੀਤ ਨੂੰ ਦੱਸਦੇ ਕਿ ਮਨਪ੍ਰੀਤ ਮੰਨੂ ਮੋਟਰਸਾਈਕਲ ਤੇ ਸਵਾਰ ਸੀ, ਤਾਂ ਫਿਰ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉੱਥੋਂ ਭੱਜਣ ਲੱਗ ਪਿਆ, ਜਿਸ ਦੇ ਕਾਰਨ ਪੁਲਿਸ ਨੇ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਸ ਨੂੰ ਪੁਲਿਸ ਤੇ ਗੋਲੀਬਾਰੀ ਕੀਤੀ ਹੈ, ਜੋ ਗੱਡੀ ਨੂੰ ਲੱਗੀ ਅਤੇ ਉਸਨੇ ਜਿਹੜੀ ਹੈ ਉਸਨੇ ਕਈ ਗੋਲੀਆਂ ਚਲਾਈਆਂ ਨੇ, ਜਿਸ ਦੇ ਕਰਕੇ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਅਤੇ ਮੰਨੂ ਜ਼ਖਮੀ ਹੋ ਗਿਆ ਹੈ। ਇਹ ਅਪਰਾਧੀ ਆਸ਼ੀਸ਼ ਚੋਪੜਾ ਗੈਂਗਸਟਰ ਦਾ ਸਾਥੀ ਸੀ ਅਤੇ ਇਸ ਦੇ ਕੋਲੋਂ ਦੋ ਪਿਸਤੌਲ ਅਤੇ ਦੋ ਮੈਗਜ਼ੀਨ ਬਰਾਮਦ ਕੀਤੇ ਗਏ ਨੇ। ਤੇ ਪੰਜਾਬ ਦੇ ਫਿਰੋਜ਼ਪੁਰ ਪੁਲਿਸ ਨੇ ਐਨਕਾਊਂਟਰ ਕੀਤਾ ਹੈ ਗੈਂਗਸਟਰ ਆਸ਼ੀਸ਼ ਚੋਪੜਾ ਦਾ ਸਾਥੀ ਮਨਪ੍ਰੀਤ ਮੰਨੂ ਤੇ ਪੁਲਿਸ ਆਹਮੋ ਸਾਹਮਣੇ ਹੋਏ ਨੇ। ਦੋਹਰੇ ਕਤਲ ਦੇ ਵਿੱਚ ਦੋ ਹੋਰ ਮਾਮਲਿਆਂ ਦੇ ਵਿੱਚ ਲੋੜੀਂਦਾ ਸੀ ਮਨਪ੍ਰੀਤ। ਦੱਸਦੇ ਕਿ ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹਾ ਪੁਲਿਸ ਦੇ ਵੱਲੋਂ ਇਹ ਐਨਕਾਊਂਟਰ ਨੂੰ ਅੰਜਾਮ ਦਿੱਤਾ ਗਿਆ ਹੈ। ਸਾਡੇ ਸਹਿਯੋਗੀ ਕਮਲ ਮਲਹੋਤਰਾ ਫਿਰੋਜ਼ਪੁਰ ਤੋਂ ਜੁੜੇ ਹੋਏ ਨੇ ਤਮਾਮ ਜਾਣਕਾਰੀ ਦੇ ਨਾਲ। ਕਮਲ, ਕਿਸ ਤਰੀਕੇ ਦੇ ਨਾਲ ਇਸ ਐਨਕਾਊਂਟਰ ਨੂੰ ਅੰਜਾਮ ਦਿੱਤਾ ਗਿਆ ਹੈ?
ਮੈਂ ਅੰਜਲੀ ਦੱਸਣਾ ਚਾਹੁੰਦਾ ਵਾਂ, ਪਿਛਲੇ ਬੀਤੇ ਦਿਨੀ ਜਿਹੜੇ ਦੋ ਮਰਡਰ ਹੋਏ ਸੀ, ਉਹਦੇ ਵਿੱਚ ਜਿਹੜਾ ਗੈਂਗਸਟਰ ਸੀਗਾ ਉਹਦੇ ਵੱਲੋਂ ਮਰਡਰ ਕਰਵਾਏ ਗਏ ਸੀਗੇ ਤੇ ਉਹਦੇ ਜਿਹੜੇ ਗੁਰਗੇ ਸੀਗੇ ਉਹ ਹਜੇ ਵੀ ਫਿਰੋਜ਼ਪੁਰ ਦੇ ਵਿੱਚ ਚੱਲਦੇ ਸੀਗੇ। ਜਿਹੜਾ ਕੱਲ ਮਨਪ੍ਰੀਤ ਮੰਨੂ ਜਿਹੜਾ ਪੁਲਿਸ ਵੱਲੋਂ ਵਾਂਟਡ ਸੀਗਾ, ਉਹਨੂੰ ਕੱਲ ਦੇਖਿਆ ਗਿਆ ਤੇ ਦੇਖਣ ਤੋਂ ਬਾਅਦ ਜਿਹੜਾ ਪੁਲਿਸ ਵੱਲੋਂ ਨਾਕੇਬੰਦੀ ਕੀਤੀ ਗਈ ਤੇ ਨਾਕੇਬੰਦੀ ਦੇ ਦੌਰਾਨ ਜਦੋਂ ਪੁਲਿਸ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਸਨੇ ਪੁਲਿਸ ਉੱਪਰ ਜਿਹੜੀ ਵਾ ਫਾਇਰਿੰਗ ਕਰ ਦਿੱਤੀ। ਜਵਾਬੀ ਫਾਇਰਿੰਗ ਦੇ ਵਿੱਚ ਜਿਹੜਾ ਵਾ ਉਹ ਮਨਪ੍ਰੀਤ ਮੰਨੂ ਜਿਹੜਾ ਵਾ ਗੋਲੀ ਲੱਗਣ ਕਰਕੇ ਗੰਭੀਰ ਜ਼ਖਮੀ ਹੋ ਗਿਆ ਤੇ ਉਹਨੂੰ ਹਸਪੀਟਲ ਵਿੱਚ ਐਡਮਿਟ ਕਰਾਇਆ ਗਿਆ। ਸਭ ਤੋਂ ਵੱਡੀ ਗੱਲ ਇਹ ਵਾ, ਤਿੰਨ ਮਰਡਰ ਦੇ ਵਿੱਚ ਵਾਂਟਡ ਸੀਗਾ ਮਨਪ੍ਰੀਤ ਮੰਨੂ, ਜਿਹਨੂੰ ਜਿਹਦਾ ਕਿ ਕੱਲ ਪੁਲਿਸ ਵੱਲੋਂ ਐਨਕਾਊਂਟਰ ਕਰਕੇ ਉਹਨੂੰ ਅਰੈਸਟ ਕੀਤਾ ਗਿਆ। ਜੀ
ਹੂੰ ਤੇ ਜਿਸ ਤਰੀਕੇ ਦੇ ਨਾਲ ਕਤਲ ਦੇ ਨਾਲ ਨਾਲ ਉਹ ਹੋਰ ਵੀ ਮਾਮਲਿਆਂ ਦੇ ਵਿੱਚ ਲੋੜੀਂਦਾ ਸੀ ਤੇ ਦੱਸਿਆ ਜਾ ਰਿਹਾ ਕਿਸੇ ਗੈਂਗ ਤੋਂ ਇਸ ਦਾ ਜਿਹੜਾ ਸੰਬੰਧ ਦੱਸਿਆ ਜਾ ਰਿਹਾ ਹੈ ਜਾਂ ਫਿਰ ਇਕੱਲਾ ਹੀ ਇਸ ਦੇ ਵੱਲੋਂ ਇਹਨਾਂ ਅਪਰਾਧਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ?
ਜੀ ਬਿਲਕੁਲ ਅੰਜਲੀ, ਮੈਂ ਦੱਸਣਾ ਚਾਹੁੰਦਾ ਮੈਂ ਵੱਡੇ ਗੈਂਗਸਟਰ ਜਿਹੜੇ ਪਿਛਲੇ ਫਿਰੋਜ਼ਪੁਰ ਦੇ ਵਿੱਚ ਟ੍ਰਿਪਲ ਮਰਡਰ ਕੇਸ ਹੋਇਆ ਸੀਗਾ, ਆਸ਼ੀਸ਼ ਚੋਪੜਾ ਨਾਮ ਦਾ ਗੈਂਗਸਟਰ ਦਾ, ਉਹਦੇ ਜਿਹੜੇ ਵਾ ਗੁਰਗੇ ਦੱਸੇ ਜਾ ਰਹੇ ਨੇ ਤੇ ਉਹਦੇ ਵੱਲੋਂ ਜਿਹੜੇ ਮਰਡਰ ਕਰਵਾਏ ਗਏ ਸੀਗੇ। ਇਹ ਮਨਪ੍ਰੀਤ ਮੰਨੂ ਜਿਹੜਾ ਉਹਦਾ ਮੇਨ ਸ਼ਾਰਪ ਸ਼ੂਟਰ ਸੀਗਾ, ਜਿਹਦੇ ਵੱਲੋਂ ਤਿੰਨ ਮਰਡਰ ਜਿਹੜੇ ਨੇ ਹਾਲ ਹੀ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਵਿੱਚ ਕੀਤੇ ਗਏ ਨੇ ਤੇ ਹੋਰ ਵੀ ਕਈ ਕੇਸਾਂ ਦੇ ਵਿੱਚ ਲੋੜੀਂਦਾ ਸੀਗਾ। ਪੁਲਿਸ ਨੂੰ ਤਿੰਨ ਸੌ ਸੱਤ ਦੇ ਹੋਰ ਕਈ ਕੇਸਾਂ ਦੇ ਵਿੱਚ ਲੋੜੀਂਦਾ ਸੀ, ਜਿਹਨੂੰ ਕਿ ਕੱਲ ਪੁਲਿਸ ਨੇ ਦੇਖ ਕੇ ਨਾਕਾਬੰਦੀ ਦੌਰਾਨ ਰੋਕਿਆ, ਪਰ ਰੋਕਣ ਦੇ ਇਸ ਵੱਲੋਂ ਜਿਹੜੀ ਵਾ ਪੁਲਿਸ ਦੇ ਉੱਪਰ ਹੀ ਜਿਹੜੀ ਵਾ ਫਾਇਰਿੰਗ ਕਰ ਦਿੱਤੀ ਗਈ, ਜਿਹਦੀ ਜਵਾਬੀ ਕਾਰਵਾਈ।
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ।